ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਉਧਰ ਕਿੰਗ ਛੇੜ ਲਿਆ, ਕਿੰਗ ਛੇੜ ਲਿਆ, ਕਿੰਗ ਕਹਿੰਦਾ ਭਰਿੰਡ ਛੇੜ ਲਿਆ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਤੁਹਾਡਾ ਆਪਣਾ ਅਰਚਲਾ ਸਾਹਿਬ। ਇੱਕ ਜਾਣਕਾਰੀ ਸਾਂਝੀ ਕਰਨੀ ਸੀ ਤੁਹਾਡੇ ਨਾਲ। ਇੱਕੀ ਫਰਵਰੀ ਨੂੰ ਪਿੰਡ ਦੇਦਨਾ, ਡਿਸਟ੍ਰਿਕਟ ਪਟਿਆਲਾ ਵਿਖੇ ਬਹੁਤ ਵੱਡਾ ਕਬੱਡੀ ਕੱਪ ਹੋਣ ਜਾ ਰਿਹਾ, ਜਿੱਥੇ ਬੈਸਟ ਰੇਡਰ ਤੇ ਸਟਾਪਰ ਨੂੰ ਨਵੀਆਂ ਥਾਰ ਗੱਡੀਆਂ ਦਿੱਤੀਆਂ ਜਾ ਰਹੀਆਂ ਤੇ ਆਪਣੇ ਵੀਰ ਦਲਵੀਰ ਸਿੰਘ ਗਿੱਲ ਯੂਕੇ ਤੇ ਸੰਦੀਪ ਸਵਰਾ ਤੇ ਆਪਣਾ ਵੀਰ ਵੱਡਾ ਬਿੱਲਾ ਗਿੱਲ ਦਿੱਲੀਆਂ ਵਾਲੀਆ, ਇਹਨਾਂ ਭਰਾਵਾਂ ਵੱਲੋਂ ਖੁੱਲੇ ਸੱਦੇ ਪੱਤਰ ਆ ਤੇ ਆਪਾਂ ਇਸ ਕੱਪ ਤੇ ਪਹੁੰਚ ਰਹੇ ਹਾਂ। ਸਾਰੇ ਜ਼ਰੂਰ ਪਹੁੰਚੋ ਤੇ ਕੱਪ ਦੀ ਰੌਣਕ ਨੂੰ ਵਧਾਓ ਜੀ। ਧੰਨਵਾਦ ਜੀ।
ਹਾਂਜੀ ਦੋਸਤੋ, ਜਿਵੇਂ ਤੁਸੀਂ ਸਾਰੇ ਵੀਰਾਂ ਨੇ ਇਹ ਵੀਡੀਓ ਕਲਿੱਪ ਵਿੱਚ ਦੇਖ ਹੀ ਲਿਆ, ਮਿਤੀ ਇੱਕੀ ਫਰਵਰੀ ਦੋ ਹਜ਼ਾਰ ਚੌਵੀ ਨੂੰ ਪਿੰਡ ਦੇਦਨੇ ਦੇ ਕਬੱਡੀ ਕੱਪ ਤੇ ਅਰਸ ਚੋਲਾ ਸਾਹਿਬ ਡੀਟੀਓ ਵੀ ਪਹੁੰਚ ਰਿਹਾ ਹੈਗਾ। ਬਹੁਤ ਦਰਸ਼ਕ ਵੀਰ ਮੰਗ ਕਰਦੇ ਹੁੰਦੇ ਨੇ ਪਲੇਅਰਾਂ ਬਾਰੇ ਦੱਸੋ ਵੀ ਕਿਹੜੇ ਪਲੇਅਰ ਪਹੁੰਚ ਰਹੇ ਨੇਗੇ। ਤਾਂ ਦੋਸਤੋ, ਦੇਦਨੇ ਦੀ ਧਰਤੀ ਦੇ ਉੱਤੇ ਇਸ ਵਾਰ ਸਾਰੇ ਸੁਪਰਸਟਾਰ ਪਲੇਅਰ ਪਹੁੰਚਣਗੇ, ਕਿਉਂਕਿ ਮਸਲਾ ਬ੍ਰੈਂਡ ਨਿਊ ਥਾਰ ਕਾਰਾਂ ਦਾ ਹੈਗਾ। ਕੀ ਲੱਗਦਾ ਫਿਰ ਤੁਹਾਨੂੰ, ਕਿੱਧਰ ਜਾਣਗੀਆਂ ਇਸ ਵਾਰ ਥਾਰ ਗੱਡੀਆਂ? ਕਮੈਂਟ ਕਰਕੇ ਜਰੂਰ ਦੱਸਿਓ। ਤੇ ਬਾਕੀ ਦੇਦਨੇ ਦੇ ਕਬੱਡੀ ਕੱਪ ਦੀ ਹਰੇਕ ਅਪਡੇਟ ਸਭ ਤੋਂ ਪਹਿਲਾਂ ਜਾਣਨ ਲਈ ਤੁਸੀਂ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਵੋ, ਤਾਂ ਜੋ ਤੁਹਾਨੂੰ ਸਾਡੀ ਆਉਣ ਵਾਲੀ ਇਸੇ ਤਰ੍ਹਾਂ ਦੀਆਂ ਦੇਦਨੇ ਦੇ ਕੱਪ ਦੀਆਂ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਜਾਇਆ ਕਰੇ ਸਾਰਿਆਂ ਨਾਲੋਂ ਪਹਿਲਾਂ।